ਹਮ, ਅੱਜ ਅੱਜ ਸਵੇਰੇ ਸਵੇਰੇ ਹੀ ਗੁਰਬਾਜ ਉੱਠ ਪਿਆ ਸਾਢੇ ਪੰਜ ਵਜੇ। ਉੱਠ ਕੇ ਸ਼ਰਾਰਤਾਂ ਕਰਨ ਲੱਗ ਗਿਆ ਬਈ, ਕਹਿੰਦਾ ਮੈਂ ਖੇਡਣਾ। ਅੱਜ ਤੇ ਨਹੀਂ ਜਾਣਾ ਪੁੱਤਰ ਤੂੰ ਮੇਰੇ ਨਾਲ? ਨਹੀਂ ਜਾਣਾ, ਠੰਡ ਬਹੁਤ ਹੈ ਪੁੱਤ, ਨੋ ਜਾਣਾ, ਨੋ ਜਾਣਾ। ਆਪਾਂ ਤੁਸੀਂ ਸ਼ਾਮਾਂ ਨੂੰ ਜਾਣਾ, ਠੀਕ ਹੈ? ਠੀਕ ਹੈ, ਕਦੋਂ ਜਾਣਾ? ਹਾਂ ਹਾਂ, ਗੁਰਬਾਜ ਨੇ ਕਦੋਂ ਜਾਣਾ? ਗੁਰਬਾਜ ਨੇ ਜਾਣਾ ਸ਼ਾਮਾਂ ਨੂੰ। ਉਹ ਤੇਰੀ ਕੀ ਆ? ਬਾਬਾ। ਬਾਬਾ ਜੀ ਕਹਿੰਦੇ ਸਤਨਾਮ ਵਾਹਿਗੁਰੂ। ਤੂੰ ਵੀ ਕਰੇ ਗੁਰਬਾਜ, ਸਤਨਾਮ ਵਾਹਿਗੁਰੂ ਜੀ ਕਰਦੇ। ਕੀ ਕਹਿੰਦਾ ਬਾਬਾ ਗੁਰਬਾਜ? ਕੀ ਕਹਿੰਦਾ ਬਾਬਾ? ਹੈ ਗੁਰਬਾਜ ਕਰੇ ਹੋ। ਹਾਂ, ਕੀ ਕਹਿੰਦਾ ਬਾਬਾ ਜੀ? ਵਾਹਿਗੁਰੂ ਜੀ। ਤੂੰ ਵੀ ਕਰੇ, ਤੂੰ ਵੀ ਕਰ ਦੋ।
ਦਾਦੀ।
ਕੀ?
ਦਾਦੀ।
ਕਿੱਥੇ ਜਾਣਾ? ਦਾਦੀ ਇੱਥੇ ਆਉਣ ਲੱਗੀ ਆ। ਦਾਦੀ, ਦਾਦੀ ਉਰੇ ਆਉਣ ਲੱਗੀ ਆ, ਦਾਦੀ ਉਰੇ ਆਉਣ ਲੱਗੀ ਆ। ਹਾਂ, ਦਾਦੀ ਨੂੰ ਆਵਾਜ਼ ਮਾਰ ਦੂੰ, ਆਵਾਜ਼ ਮਾਰ ਦੇ ਦਾਦੀ ਨੂੰ। ਦਾਦੀ ਜੀ ਕਹੋ, ਦਾਦੀ ਜੀ। ਇਹ ਆਵਾਜ਼ ਮਾਰ ਦੇ ਦਾਦੀ ਜੀ ਨੂੰ। ਦਾਦੀ ਜੀ ਨੂੰ ਆਵਾਜ਼ ਮਾਰ। ਥੱਲੇ ਨਹੀਂ ਆ, ਠੰਡ ਬਹੁਤ ਆ। ਦਾਦੀ ਨੂੰ ਆਵਾਜ਼ ਮਾਰ ਦੇ, ਦਾਦੀ ਜੀ ਕਹ, ਦਾਦੀ ਜੀ ਆਵਾਜ਼ ਮਾਰ ਦੇ। ਸਾਢੇ ਪੰਜ ਹੋਏ ਨੇ ਪੁੱਤ, ਠੰਡ ਬਹੁਤ ਹੈ, ਥੱਲੇ ਨਹੀਂ ਜਾਣਾ, ਨਹੀਂ ਜਾਣਾ।
ਮੰਮਾ ਨਾ ਚੂਚੂ ਕਰਨਾ, ਚੂਚੂ ਕਰਕੇ ਹੁੰਦੀ ਏ ਚੂਚੂ।
ਸਤਿ ਸ਼੍ਰੀ ਅਕਾਲ ਕਰ ਦੋ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਬਾਬਾ ਜੀ ਕਰਦੇ ਹੋਏ ਨੇ।
ਨਿੰਦਰ ਕੱਪੜੇ ਪਾ।
ਕਿੱਥੇ ਚੱਲਾਂ ਗੁਰਬਾਜ? ਕਿੱਥੇ ਚੱਲਾਂ ਗੁਰਬਾਜ? ਗੁਰਬਾਜ ਕਿੱਥੇ ਚੱਲਾ? ਦੇਖ ਕੇ ਗਿਰੇਗਾ, ਗਿਰੇਗਾ, ਅੱਗੇ ਅੱਗੇ ਨਾ ਗਿਰ ਜੀ ਉਹ ਗਿਰੀ ਨਾ, ਗਿਰੀ ਨਾ, ਗਿਰੀ ਨਾ, ਗਿਰੀ ਨਾ। ਦਾਦੂ ਕਿੱਥੇ? ਕਿੱਥੇ ਲੈ? ਬਾਏ ਕਰਦੇ ਦਾਦੂ ਨੂੰ।
ਉਹ ਚਾਚਾ ਨੇ ਪਾ ਲੈ।
ਪਾਏ ਨੇ। ਇੱਧਰ ਨੂੰ ਆ, ਇੱਧਰ ਨੂੰ। ਦੇਖਣਾ ਨਹੀਂ, ਚੱਲ ਚੱਲ ਚੱਲ। ਪਿੱਛੇ ਚਲੋ, ਭੱਜੋ ਭੱਜੋ। ਹਾਂਜੀ, ਚਲੋ ਭੱਜੋ, ਗੁਰਬਾਜ ਭੱਜਣ ਲੱਗਿਆ। ਚਲੋ ਆਜੋ, ਚਲੋ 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 ਚਲੋ, ਭੱਜੋ ਭੱਜੋ, ਲੰਘ ਜਾਓ। ਚੱਲ ਭੱਜ ਭੱਜ ਭੱਜ, ਅੱਗੇ ਨੂੰ ਭੱਜ ਭੱਜ, ਭੱਜ ਕੇ ਭੱਜ ਕੇ ਭੱਜ ਕੇ ਜਾ, ਭੱਜ ਕੇ ਭੱਜ ਕੇ। ਹੈਂ?
ਟਾਟੂ, ਟਾਟੂ, ਟਾਟੂ।
ਹਾਂਜੀ। ਹੂੰ ਉੱਠੋ, ਰੇਸ ਨਾਲ ਚੱਲੀਏ। ਕੀ ਕੀ ਹੈ? ਰੇ ਰੇਸ ਨਾਲ ਚੱਲੀਏ, ਰੇਸ ਨਾਲ ਜਾਣੀ ਹੈ।
ਤੇ ਰੇਸ ਲਾ ਰਹੇ ਕਿ ਨਾਣਾ ਜਾਣਾ ਹਜੇ? ਉੱਠਦਾ ਉੱਠਦਾ ਬਸ।
ਠਾਲ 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 ਜਲਦੀ।
ਜਾ ਤੂੰ ਜਾ।
ਸਵੇਰੇ ਸਵੇਰੇ ਠੰਡ ਜਾ।
ਨਹੀਂ ਹੋਇਆ ਉਹ ਤਾਂ। ਚੱਲ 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 ਚੱਲ, ਭੱਜੀਓ ਭੱਜੀਓ, ਚੱਲ ਭੱਜੋ। ਮੈਂ ਚੱਲਾਂ ਫਿਰ, ਪਹਿਲਾਂ ਹੀ ਰਹੇ ਉਦੋਂ। ਚੱਲ ਚੱਲ, ਕਿੱਥੇ ਗਿਆ ਗੁਰਬਾਜ਼? ਕਿੱਥੇ? ਚੱਲ ਚੱਲ ਚੱਲ, ਚੜ ਜਾ। ਕਿੱਥੇ ਚੁਈ? ਕਿੰਨੇ ਗਿਆ? ਆ ਜਾ, ਆ ਪੀੜੀ ਕਰ, ਇੱਦਾਂ ਇੱਦਾਂ ਕਰ ਓਏ। ਆ ਦੇਖ, ਇੱਦਾਂ ਆ ਲੈ, ਆ ਜਾ, ਭੱਜ ਜਾ, ਆ ਜਾ, ਆ ਜਾ। ਚਾ ਉਰੇ ਆ ਕੇ ਕਰ। ਹੈ ਨਾ, ਮੈਂ ਇੱਦਾਂ ਕਰਦੇ ਫਿਰ, ਇੱਦਾਂ ਕਰ, ਮੇਰੇ ਵਾਂਗੂ ਕਰ। ਇੱਧਰ ਗੁਰਬਾਜ ਆ, ਉਰੇ ਉਰੇ ਪੁੱਤ, ਉਰੇ ਪੁੱਤ, ਆ ਜਾ ਉਰੇ, ਤੈਨੂੰ ਦਿਖਾਵਾਂ। ਦੇਖਿਆ ਕਿੰਨੇ ਹੋ ਗਏ ਨਾ? ਫਿਰ ਇੱਧਰ ਆ, ਇੱਥੇ ਖੜ ਮੇਰੇ ਨੂੰ। ਹਾਂ, ਇੱਥੇ ਕਰਕੇ ਕਰ ਪੀਡੀ। ਹਾਂ, ਕਿੱਦਾਂ ਡੰਡ ਕਿੱਦਾਂ ਆਂਦਾ ਬਾਪਾ ਤੇਰਾ? ਡੰਡ ਲਾ ਕੇ ਰਹੀਂ ਐਵੇਂ ਡੰਡ, ਇੱਦਾਂ ਇੱਥੇ ਡੰਡ ਲਾ, ਥੱਲੇ ਬੈ, ਡੰਡ ਲਾ ਕੇ। ਹਾਂ ਹਾਂ, ਇੱਦਾਂ ਡੰਡ ਲਾਈ, ਹੱਥ ਕਰੋ। ਚੱਲ ਵਨ ਟੂ ਕਰੋ, ਚੱਲ ਵਨ ਕਰੀ। ਲੈ, ਲੰਮੇ ਨਹੀਂ ਬਹਿਣਾ, ਲੰਮੇ ਬਹਿ ਐ। ਵਨ ਓ ਆ ਗੁਰਬਾਜ ਆ। ਨਹੀਂ, ਉਹ ਲਿਬੜ ਗਏ ਕੱਪੜੇ। ਹਾਂ ਹਾਏ, ਕੱਪੜੇ ਲਿਬੜ ਗਏ ਭਾਈ ਤੇਰੇ। ਆ ਟਾਣੀ ਓਏ, ਚੱਕ ਕੱਪੜੇ ਲਿਬੜ ਗਏ ਕੁੱਤਿਆ। ਅੰਮਾ ਕੁੱਟੇਗੀ ਹੁਣ ਦੇਖੀ।
ਪਿੱਛੇ ਬਾਪ ਬੈਠਾ ਹੋਇਆ ਹੈ, ਇੱਥੇ ਰੱਖ ਵਾਹ ਵੇ ਪੈ ਗਈ ਪਿਓ ਪੁੱਤ ਦੀ ਯਾਰੀ। ਇਹ ਯਾਰੀ ਵੱਖਰੀ ਹੁੰਦੀ ਹੈ, ਜਿਵੇਂ ਮੂਸੇ ਵਾਲਾ ਗੱਲਾਂ ਕਰਦਾ ਹੁੰਦਾ ਨਾ ਵੀ ਪਿਓ ਪੁੱਤ ਦੀ ਯਾਰੀ ਜਿਹੜੀ ਇਦੋਂ ਪੱਕੀ ਕੋਈ ਯਾਰੀ ਨਹੀਂ ਹੁੰਦੀ।
ਪ੍ਰੈਕਟਿਸ ਕਰਕੇ ਖਤਮ, ਫਿਰ ਚੱਲ ਪਏ ਘਰ ਨੂੰ। ਘਰੇ ਨੂੰ ਆਉਂਦੇ ਰਸਤੇ 'ਚ ਪਰਾਲੀ ਦਾ ਗਰਾ ਲੱਗਿਆ ਸੀ, ਦੇਖ ਕੇ ਗੁਰਬਾਜ ਮਸਤ ਗਿਆ, ਕਹਿੰਦਾ ਮੈਨੂੰ ਉੱਪਰ ਚੜਾਓ। ਉੱਪਰ ਚੜਾਉਣ ਤੋਂ ਬਾਅਦ ਫਿਰ ਉਹਨੇ ਮਸਤੀ ਕੀਤੀ ਇੰਨੀ ਕੁ ਜ਼ਿਆਦਾ ਕਿ ਰਹੇ ਰੱਬ ਦਾ ਨਾਂ, ਬਹੁਤ ਜ਼ਿਆਦਾ ਫਿਰ ਮਸਤੀ ਕੀਤੀ। ਫਿਰ ਮਸਤੀ ਕਰਦਿਆਂ ਫਿਰ ਕੱਪੜੇ ਵੀ ਲਿਬੜ ਗਏ। ਰਸਤੇ 'ਚ ਫਿਰ ਗੁਰਬਾਜ ਨੇ ਲਏ ਝੂਟੇ ਸਾਈਕਲ ਤੇ।
Hello, Mama. Hello.
Hello. Hello, Mama. Hello.
ਪਹੁੰਚ ਗਏ ਘਰੇ ਫਿਰ। ਪਹੁੰਚਦੇ ਸਾਰ ਫਿਰ ਗੁਰਬਾਜ ਦੇ ਮੰਮੀ ਨੂੰ ਦੇਖ ਲਿਆ ਆਪਣੀ ਨੂੰ, ਦੇਖਦੇ ਸਾਰ ਫਿਰ ਮਾਰ ਕੇ ਛਾਲ ਚੜ ਗਿਆ ਬੈੱਡ ਤੇ, ਕਰਤੀ ਸ਼ੁਰੂ ਫਿਰ ਸ਼ਰਾਰਤਾਂ। ਮੰਮੀ ਦੇ ਨਾਲ ਲੱਗ ਗਿਆ ਲੜਨ, ਕਦੀ ਵਾਲ ਪੱਟਦਾ ਤੇ ਕਦੀ ਕੰਬਲ ਕੰਬਲ ਨੂੰ ਖਿੱਚ ਰਿਹਾ। ਖਿੱਚਣ ਤੋਂ ਬਾਅਦ ਫਿਰ ਚੱਲ ਪਈਆਂ ਲਾਡੀਆਂ। ਹੋ ਗਿਆ ਠੰਡਾ ਜਿਹਾ ਗੁਰਬਾਜ, ਫਿਰ ਪੈ ਗਿਆ ਲੰਮਾ ਮੰਮਾ ਦੇ ਨਾਲ। ਦੇਖ ਰਿਹਾ ਫਿਰ ਮਿੰਨਾ ਮਿੰਨਾ ਮੇਰੇ ਵੱਲ। ਚਲੋ ਫਿਰ ਪੀਓ ਜੂਸ।
ਗੁਰਬਾਜ ਨੇ ਜੂਸ ਪੀ ਲਿਆ ਆਪਣਾ, ਹੁਣ ਮੈਂ ਪੀਣ ਲੱਗਿਆ ਆਪਣਾ। ਹੁਣ ਰੋ ਰਿਹਾ। ਹਾਲਾ ਜੂਸ ਪੀ ਲੈ ਗੁਰਬਾਜ ਥੋੜਾ ਜਿਹਾ। ਕਹ ਦਾਦੂ ਜੀ ਗੁੰਗੂ ਲੈ ਆਈ। ਕਹੀਂ ਗੁਰਬਾਜ, ਕਹਿ ਦੇ, ਕਹੀਂ ਦਾਦੂ ਨੂੰ ਕਹਿ, ਕੀ ਕਹਿਣਾ ਦਾਦੂ ਨੂੰ, ਕੀ ਕਹਿਣਾ? ਭਾਈ ਗੋਂਗ ਜ਼ੋਰ ਦੀ ਕਹਿ, ਗੋਂਗਲੂ ਲੈ ਆਇਓ ਨਾਲੇ ਮੂਲੀਆਂ ਕਹਿ। ਤੂੰ ਵੀ ਕਹਿ, ਤੂੰ ਵੀ ਕਹਿ ਗੁਰਬਾਜ, ਕਹੀਂ ਆਵਾਜ਼ ਮਾਰ ਕੇ ਦਾਦੂ ਨੂੰ, ਛੱਡ ਕਹਿ ਕਹਿ। ਹੋਰ ਕੀ ਕਹਿਣਾ? ਗੋਂਗਲੂ। ਨਹੀਂ, ਤੂੰ ਨਹੀਂ ਜਾਣਾ ਉੱਥੇ। ਚੱਲ ਕਹਿ ਪਹਿਲਾਂ, ਪਹਿਲਾਂ ਕਹਿ। ਅਬ ਆਪਾਂ ਪਤੰਗ ਨਹੀਂ ਲੈਣਾ, ਪਤੰਗ ਪਤੰਗ। ਫਿਰ ਬਾਈ ਕਿੱਥੇ ਜਾਣਾ? ਐ ਬੋਲ ਰੇਸ ਦੇਤੀ। ਕਿੱਥੇ ਜਾਣਾ? ਗੋਂਗਲੂ ਕਾ ਮੂਲੀ ਹੈ? ਗੋਂਗਲੂ ਲੈਣਾ।
ਉਸ ਤੋਂ ਬਾਅਦ ਛੱਡਿਆ ਮੈਂ ਉਹਨੂੰ ਕਾਲਜ। ਉਸ ਤੋਂ ਬਾਅਦ ਫਿਰ ਚੱਲ ਡਿਊਟੀ ਤੇ। ਚਲੋ ਫਿਰ ਯਾਰ ਹੋਰੀ ਆ ਗਏ ਡਿਊਟੀ ਤੇ ਤੈਨਾਤ, ਅੱਠ ਘੰਟੇ ਪੂਰੇ ਡਿਊਟੀ ਦੇ। ਉਸ ਤੋਂ ਬਾਅਦ ਬੈਂਕ ਵਿੱਚ ਆਏ ਦੋ ਯਾਰ, ਜੱਸੂ ਗੁਆਂਢੀ ਆਪਣਾ, ਨਾਲ ਦੇਬੀ ਅੰਕਲ ਜੀ। ਹਾਸੀਆਂ ਖੇਡੀਆਂ ਕੀਤੀਆਂ ਬਹੁਤ। ਉਸ ਤੋਂ ਬਾਅਦ ਫਿਰ ਚਾਲੇ ਪਾ ਤੇ ਆਪਾਂ ਘਰ ਨੂੰ।
ਮੈਂ ਕਿੱਥੇ ਬਵਾਂ ਬਾਊ?
ਕਿੱਥੇ ਬੈਠਣਾ? ਕਿੱਥੇ
ਕਿੱਥੇ ਕਿੱਥੇ ਬਵਾਂ ਲੈ? ਉਹ ਚਲੋ ਬਈ, ਉਹ ਤੁਹਾਡੀ ਭੈਣ, ਓਏ ਮੈਂ ਕਿੱਥੇ ਬਵਾਂ? ਕਿੱਥੇ ਬਵਾਂ?
ਕਿੱਥੇ ਬਿਠਾ, ਕਿੱਥੇ ਬਿਠਾਣਾ,
ਕਿੱਥੇ ਬਵਾਂ? ਕਿੱਥੇ ਕਿੱਥੇ? ਉਹ ਤੁਹਾਡੀ ਭੈਣ ਨੂੰ ਓਏ, ਕਿੱਥੇ ਬਵਾਂ?
ਕਿੱਥੇ ਬਿਠਾਣਾ,
ਇੱਥੇ?
ਕਿੱਥੇ ਬਿਠਾਣਾ? ਉਹ ਕਿੱਥੇ?
ਬੈਠੋ ਬੈਠੋ। ਬੀਬੀ ਬੈਠੀ ਹੈ ਆ, ਬੀਬੀ ਬੀਬੀ।
ਚਲੋ ਬਹਿ ਗਈ ਬੀਬੀ, ਚਲੋ
ਉਹ ਬਹਿ ਗਈ ਬੀਬੀ। ਬਾਏ। ਆ ਬੀਬੀ ਉਹ ਕੌਣ ਹੈ?
ਬਹਿ ਗਈ।
ਹਾਏ ਦਾਦੀ ਹੈ।
ਹੁਣ ਤੇ ਪਾਰਟੀ ਖਾਵਾਂਗੇ ਜਾ ਕੇ।
ਹਾਂ, ਮੈਂ ਚੱਲੀ ਆ ਡਿਊਟੀ, ਮੈਂ ਚੱਲੀ ਆ ਡਿਊਟੀ।
ਕੀ ਆ, ਕਿੱਥੇ ਜਾਣਾ?
ਕੀ ਕਰਵਾ?
ਤੈਨੂੰ ਸਵੇਰੇ ਨਵਾ ਲਾਂਗੇ ਫਿਰ।
ਹੁਣ ਤੇ ਹਵਾ ਵਹਿ ਫਿਰ ਇਹਨੂੰ ਵਾਈਪਸ ਨਾਲ ਸਾਫ਼ ਸੁਫ ਕਰ ਲੈਣਾ, ਨਾਲੇ ਗਰਮ ਪਾਣੀ ਨਹੀਂ ਹੈਗਾ।
ਕੀ ਆ? ਕੀ ਆ? ਕੀ ਕਰਨਾ? ਕੀ ਮੰਮਾ?
ਲੈ ਲੈ, ਮੈਂ ਨਹੀਂ ਦੇਣਾ ਆ, ਮੈਂ ਨਹੀਂ ਦੇਣਾ।
ਕੀ ਕੀ ਆ?
ਬਾਬੂ ਛੋਨਾ।
ਬਾਬੂ ਗੰਦਾ।
ਕਿੱਥੇ ਚੱਲਿਆ ਕਰਵਾ ਅੱਜ?
ਵਾਹ, ਬਾਬੂ ਚੱਲਾ ਵਿਆਹ।
ਕਿੱਥੇ?
ਤੇ ਵਾਹ ਚੱਲਾ ਵਾਹ।
ਰੋਟੀ ਨਹੀਂ ਖਾਣੀ ਤੂੰ?
ਬਾਬੂ ਚੱਲਾ ਵਾਹ।
ਇਹ ਚੀਕੂ
ਵਿਆਹ ਤੇ ਰੋਟੀ ਖਾ ਕੇ ਥੋੜਾ ਜਾਈਦੀ ਪੁੱਤ। ਕਈ ਤਾਂ ਦੋ ਦੋ ਤਿੰਨ ਦਿਨ ਨੂੰ ਭੁੱਖੇ ਰਹਿੰਦੇ ਨੇ ਵਿਆਹ ਕਰਕੇ।
ਚੱਲ ਵਾਹ।
ਗੁਰਬਾਜ ਖਾ ਕੇ ਚੱਲਾ ਰੋਟੀ, ਲਿਬੜ ਚੱਲਿਆ ਮੰਮੀ, ਸੋਹਣੇ ਕੱਪੜੇ ਲਿਬੜ ਕੇ ਗੁਰਬਾਜ ਦੇ। ਹਾਂ, ਨਹੀਂ ਸੌਂਦਾ।
ਹਾਂ, ਖਾਣਾ ਗਰਮ ਹੀ ਸੜਨ ਦਈ ਆ।
ਗੁਰਬਾਜ ਕਿੱਥੇ ਚੱਲਿਆ? ਬਾਹਰ ਕਿੱਥੇ ਚੱਲਿਆ?
ਮੈਂ ਭਾਈ ਰੋਟੀ
ਗੁਰਬਾਜ ਦੀ ਟੀ-ਸ਼ਰਟ ਵੇਖ ਲਓ ਥੱਲੇ।
ਓ ਉਹ ਕੀ ਲਿਖਿਆ?
ਕੀ ਸੋਹਣੀ।
ਕੀ ਲਿਖਿਆ ਗੁਰਬਾਜ? ਕਿਹਦਾ ਮੁੰਡਾ?
ਪਤਾ ਨਹੀਂ ਮਾਸੀ,
ਮਾਸੀ ਦਾ ਲਾਡਲਾ। ਮਾਸੀ ਕਿੱਥੇ ਤੇਰੀ?
ਪਤਾ ਨਹੀਂ ਮਾਸੀ ਕਿੱਥੇ।
ਘਰੇ।
ਗੁਰਬਾਜ ਦੀ ਮਾਸੀ ਕਿੱਥੇ ਹੈ? ਆ ਕੇ ਚੌਲ ਨਹੀਂ ਖਾਈਦੇ ਪੁੱਤ। ਉਹ ਗਿਆ ਮੈਂ, ਉਹ ਲਿਬੜ ਕੇ ਬਚ ਗਿਆ।
ਗਰਮ ਠੰਡੇ ਠੰਡੇ ਖਾ ਆ ਮੰਗਦਾ ਹੀ।
ਹਾਏ, ਬਚ ਗਿਆ, ਹੋ ਗਿਆ ਸੀ।
ਉਸ ਤੋਂ ਬਾਅਦ ਫਿਰ ਮੈਂ ਵੀ ਨਹੀਂ ਕੀਤੇ ਕੱਪੜੇ ਪ੍ਰੈਸ, ਤੇ ਯਾਰਾਂ ਨੇ ਪਾਣੇ ਸੀ ਅੱਜ ਕੱਪੜੇ ਜਾਣ ਵਾਸਤੇ ਵਿਆਹ ਦੀ ਜਾਗੋ ਤੇ। ਉਸ ਤੋਂ ਬਾਅਦ ਖਿੱਚੀ ਤਿਆਰੀ ਆਪਾਂ ਸਾਰਿਆਂ ਨੇ, ਚੱਲ ਪਏ ਫਿਰ ਜਾਗੋ ਤੇ।
ਚੌਲ ਨੇ ਤੇਰੇ।
ਆ ਵੇਖ ਲਓ ਜੀ, ਸਾਰੇ ਟੱਬਰ ਤੋਂ ਨਹੀਂ ਲੋਟ ਆਉਂਦਾ ਸਾਡੇ ਤੋਂ। ਖਲਾਰਾ ਵੇਖੋ ਇਹਨੇ ਪਾਇਆ ਸਾਰੇ ਘਰ 'ਚ।
ਦੇ ਦੋ ਛਿੱਤਰ ਪੈ ਗਏ ਨੇ, ਲੋਟ ਆ ਜਾਣਾ ਫਿਰ।
ਮਾਂ ਦਾ।
ਬਾਰ ਬਾਰ
ਕਿੱਥੇ ਚੱਲਿਆ ਗੁਰਬਾਜ? ਕਿੱਥੇ ਚੱਲਿਆ ਸੀ?
ਉਹ ਹਿਸਾਬ ਬੈਠੇ ਬੈਠੇ ਆ ਫੜ ਸੋਹਣਾ ਕਿੱਦਾਂ ਰਿਹਾ ਇਹ ਹਿਸਾਬ ਹੈ ਉਹਨਾਂ ਨੂੰ ਦੱਸ। ਮੈਨੂੰ ਨਹੀਂ ਸਮਝ ਲੱਗਦੀ ਮੈਂ ਤੇ
ਗੱਡੀ ਦੇ ਵਿੱਚ ਬਹੁਤ ਖੌਰੂ ਪੈ ਰਿਹਾ ਸੀ, ਗੁਰਬਾਜ ਆਪਣੀ ਮਾਰਿਆ ਸੀ, ਉੱਧਰ ਕੋਚ ਸਾਹਿਬ ਦੋਨੋਂ ਲੱਗੇ ਸੀ ਆਪਣਾ ਹਿਸਾਬ ਕਿਤਾਬ ਕਰਨ।
ਅੱਜ ਚੱਲੇ ਆ ਅਸੀਂ ਵਿਆਹ ਤੇ, ਇੱਕ ਦਿਨ ਪਹਿਲਾਂ ਪਾਰਟੀ
ਪਤਾ ਨਹੀਂ ਕਾਹਦਾ ਇਹਨਾਂ ਦਾ ਹਿਸਾਬ ਕਿਤਾਬ ਆ, ਨੂੰਹ ਸੱਸ ਦਾ ਦੋਨਾਂ ਦਾ ਕਰ ਰਹੇ ਸੀ। ਉਸ ਤੋਂ ਬਾਅਦ ਪਹੁੰਚ ਗਏ ਵਿਆਹ ਤੇ ਪਾਰਟੀ ਦੇ। ਸਵਾਗਤ ਬਹੁਤ ਵਧੀਆ ਹੋਇਆ।
ਬਣਾ ਕੇ ਰੱਖੇ ਨੇ ਇਹਨੇ।
ਪੁਰਾਣੇ ਬਣਾਏ ਨੇ। ਹਾਂ, ਕੈਫੇ ਵਾਲੇ। ਮੈਂ ਨਹੀਂ ਖਾਣੇ ਪਕੌੜੇ।
ਮੈਂ ਪੁੱਛਿਆ ਕਿੱਥੇ ਹੈ?
ਨਹੀਂ ਨਹੀਂ, ਮੇਰਾ ਮਤਲਬ ਕਹਿੰਦਾ ਮੈਂ ਨਹੀਂ ਖਾਣੇ ਪਕੌੜੇ।
ਕਹਿੰਦੇ ਮੁੰਡਾ ਕੁਲਫੀ ਤੋਂ ਰੁੱਸ ਗਿਆ।
ਆਇਆ।
ਠੰਡ ਬਹੁਤ ਅਗਰ ਖਾ ਚੱਲ, ਦਾਦੀ ਦੇਖਦੀ ਪਈ ਆ ਤੈਨੂੰ। ਹਾਏ ਹਾਏ, ਦਾਦੀ ਦੇਖਦੀ ਆ।
ਸਾਰੀ ਨਹੀਂ ਮਿਲਣੀ, ਇੱਕ ਚੱਕੀ ਮਾਰ ਲੈ।
ਹਾਏ ਹਾਏ, ਇੱਕ ਚੱਕੀ ਮਾਰ,
ਜਾ ਕੰਮ ਕਰ।
ਉਹਨਾਂ ਨੇ ਮੈਂ ਫਿਰ
ਇੱਕ ਚੱਕੀ ਮਾਰ ਲੱਗ ਰਿਹਾ।
ਮਾੜੀ ਜੀ।
ਹਾਏ ਉਹ ਗੁਰਬਾਜ, ਕੁਲਫੀ ਨਹੀਂ ਮਿਲਣੀ ਗੁਰਬਾਜ ਨੂੰ।
ਉਹ ਆ ਕੇ ਨਾਲ।
ਹਾਂ, ਚਾਚੂ ਨੇ ਕੁਲਫੀ ਨਹੀਂ ਦਿੱਤੀ ਮੈਨੂੰ, ਕੀ ਕਹਿਣਾ।
ਖੈ ਚਾਚੂ ਭੁੱਖਾ, ਗੁਰਬਾਜ਼ ਦਾ ਚਾਚੂ ਭੁੱਖਾ, ਚਾਚੂ ਗੰਦਾ, ਗੁਰਬਾਜ਼
ਹਾਏ ਹਾਏ,
ਖਾਣੀ ਹੈ,
ਦਾ ਚਾਚੂ ਗੰਦਾ,
ਖਾਣੀ ਹੈ।
ਗੁਰਬਾਜ਼ ਦਾ ਚਾਚੂ।
ਹੋਰ ਹੈ ਹੀ ਨਹੀਂ ਹੁਣ ਤੁਹਾਨੂੰ ਕਿਹੜੀ ਲਿਆ ਉਹਦੇ ਨਾਲ ਇੱਕੋ ਹੀ ਸੀ, ਨਹੀਂ ਤਾਂ ਮੈਂ ਵੀ ਉਹੀ
ਮੈਂ ਉਹਦੇ ਨਾਲ ਦੀ ਲੈਣੀ ਆ।
ਕਿਸਮਤ ਹੀ ਇੱਕੋ ਹੀ ਆ।
ਖਾ ਲੂੰ। ਉਹ ਵੇਖੋ, ਵੇਖੋ, ਹੈਗੀ ਨਹੀਂ ਆ, ਹੈਗੀ ਇੱਕੋ ਹੀ
ਮੈਂ ਪਹਿਲਾਂ ਹੀ ਕਿਹਾ ਸੀ ਤੈਨੂੰ।
ਹਾਂ।
ਸੀ ਮੇਰੇ। ਹੈਲੋ, ਆ ਫੜੋ।
ਹਮ,
ਹੈ ਨਹੀਂ।
ਦੇਖੇਗੀ ਆਪਣੇ ਨਾਲ ਦੇ ਟੇਬਲ ਰੱਖਿਆ।
ਨਹੀਂ ਹੈਗੀ ਇੱਧਰ ਨੂੰ ਜਾ।
ਪਾਰਟੀ ਖਾਣ ਤੋਂ ਬਾਅਦ ਘਰੇ ਆ ਕੇ ਦੁੱਧ ਪੀਣ ਦਾ ਨਜ਼ਾਰਾ ਵੱਖਰਾ ਹੀ ਹੈ। ਧੂੰਆਂ ਨਿਕਲ ਰਿਹਾ ਦੁੱਧ ਚੋਂ, ਦੇਖੋ ਕਿੱਡਾ। ਨਾਲ ਕੁਝ ਖਾਣ ਨੂੰ ਨਮਕੀਨ ਲੱਗਦਾ ਮੈਨੂੰ। ਚਲੋ ਜੀ, ਲਓ ਜੀ, ਅਸੀਂ ਤਾਂ ਲੱਗੇ ਹਾਂ ਸੌਣ ਹੁਣ। ਸੌਂ ਗਿਆ ਗੁਰਬਾਜ ਸਿੰਘ, ਹੁਣ ਲੱਗੇ ਅਸੀਂ ਵੀ ਸੌਣ। ਗੁੱਡ ਨਾਈਟ ਸਾਰਿਆਂ ਨੂੰ, ਸਾਰੇ ਖੁਸ਼ ਰਹੋ। ਬਾਏ ਸਾਰਿਆਂ ਨੂੰ, bye Gurbaj, bye bye bye.